ਲਾਈ ਆ ਸ਼ਰਤ ਸ਼ੁਰਤ ਫਿਰ?
ਲਾਈ ਆ, ਲਾਈ ਆ।
ਕਿੰਨੇ ਦੀ?
ਸੌ ਸੌ ਦੀ।
ਸੌ ਸੌ ਦੀ?
ਉੱਥੇ ਹੀ ਖੜੀ ਆ। ਉਹਨਾਂ ਦੀ ਆ।
ਸੌ ਸੌ ਦੀ ਸ਼ਰਤ ਨਾਲ ਤਾਂ ਕੀ ਬਣਦਾ? ਘੱਟੋ ਘੱਟ ਦੋ ਦੋ ਸੌ ਦੀ ਤਾਂ ਲਾਇਆ ਕਰੋ। ਹੂੰ।
ਬੰਦੇ ਵੀ ਆਉਣੋਂ ਹਟ ਗਏ ਯਾਰ।
ਬੰਦੇ ਉਹਨੂੰ ਹਟ ਕੇ, ਬੰਦੇ ਤਾਂ ਆਇਆ ਕਰਨਗੇ। ਆ ਕੱਲਾ ਹੀ ਨਹੀਂ ਦਵਾਲ ਸਾਡੇ ਵਾਲਾ। ਮਾਮਾ ਮਾਰਦਾ ਵੇ ਆ ਗਾਂ ਕੀ ਕਰਦਾ ਤੂੰ ਜਾ ਕੇ ਓਏ? ਡੰਡਾ ਲਿਆਉਣ ਵਾਲਾ ਇਹਨਾਂ ਦੇ ਤੜਕੇ ਹੱਥ ਨੇ ਪੈਣ ਇਹਨੇ ਦੋ ਦੋ ਬ- ਬਣ- ਘਰੇ ਤੇਰਾ ਵੇ ਆ ਸਾਡਾ ਪਲੇ ਪੂਰਾ ਐਂ।
ਜਿੱਥੇ ਸਿੱਟਣੀ ਸੀ ਉੱਥੇ ਸਿੱਟਣੀ ਸੀ।
ਆ ਵੇ ਸਾਡਾ ਮੁੰਡਾ, ਬੱਗੀਆਂ ਲੱਤਾਂ, ਬੱਗਾ ਬੱਗਾ ਐ ਪਿਆ ਭੈਣ ਚ ਪਰੀਆਂ ਵਰਗਾ।
ਕੌਣ ਮੈਂ ਲਾਸਾਂ ਨਾ ਬਣਾ ਲਈ। ਮੇਰੀ ਪਰੀ ਇਹ।
ਪਰੀਆਂ ਵਰਗਾ, ਪਰੀਆਂ ਵਰਗਾ।
ਮੇਰੀ ਪਰੀ ਇਹ।
ਵੇ ਵੇਖੋ, ਕਰੋ ਦਰਸ਼ਨ।
ਅਰੇ ਆ ਪਰੀ। ਇਹ ਆਪਣੀ ਪਰੀ ਹੈ।
ਹੂੰ ਹੈ ਬੱਤੀਆਂ ਬੱਤੀਆਂ ਦਾ ਓਏ ਹੈ, ਬੱਤੀਆਂ ਦਾ, ਬੱਤੀਆਂ ਦਾ ਆ ਦੱਸੂਗਾ ਮੁੰਡਾ। ਆਉਂਦਾ ਨਹੀਂਗਾ ਜਾਂ ਫਿਰ ਬਾਹਲਾ ਲਾ ਦਿੰਦਾ, ਥੋੜਾ ਜ਼ੋਰ ਲਾਇਆ ਕਰ ਖਾਂ।
ਇੱਕ ਮੁੰਡਾ ਹੀਰਾ ਇਸ ਗਰਾਊਂਡ ਦਾ।
ਆਓ ਆ ਗਿਆ ਵੱ ਖੜਾ ਉਹਦੇ ਦਾ ਮਾਰ ਕੇ ਆਇਆ ਹੀ, ਜ਼ੋਰ ਬਾਹਲਾ ਲਾਇਆ ਆ ਹਨਾ।
ਗਾਂਧੀ ਕੁੱਟ ਕੇ ਆਇਆ।
ਗਾਂਧੀ ਕੁੱਟ ਕੇ ਆਇਆ ਸੀ, ਜ਼ੋਰ ਬਾਹਲਾ ਲਾਇਆ ਆ ਸਾਡਾ ਪਲੇਅਰ। ਹੁਣ ਅੱਜ ਕਹਿੰਦਾ ਕਰੂੰਗਾ ਕੁਛ ਨਾ ਕੁਛ, ਹਨਾ ਕਿ ਨਹੀਂ ਕਰ? ਚੱਲ ਖੇਡ ਹੁਣ। ਉਹ ਭੈਣ ਦਾ ਨਾ ਖਿਡਾਰੀ ਨੂੰ ਹੀ ਖਰੀਦ ਕੇ ਲੈ ਗਏ ਸਾਡੇ ਨੂੰ। ਆ ਹੁਣ ਆਇਆ ਮੁੰਡਾ ਪਟਾਕੇ ਪਾਉਣ ਵਾਲਾ, ਵੇਖੀ ਪਾਉਂਦਾ ਪਟਾਕੇ। ਵੇ ਪੈਂਦੇ ਪਟਾਕੇ, ਪੈਂਦੇ ਆ ਨਾ ਪੂਰੇ।
ਬਾਈ ਪੰਦਰਾਂ ਨੌਂ।
ਤੇ ਨੈੱਟ 'ਚ ਹੀ ਡਾਤੀ ਕਾਸ਼। ਹਜੇ ਤੱਕ ਤਾਂ ਮੇਲੇ ਤੇ ਖੇਡਣਾ ਪੁੱਤ, ਫੇਰ ਉੱਥੇ ਆਏ ਨੇ ਨਾ ਫਿਰ ਤਾਂ।